ਅੱਜ ਸਾਡੇ ਵਿਚਕਾਰ ਮਸ਼ਹੂਰ ਗੀਤਕਾਰ ਬਿੱਕਰ ਸਿੰਘ ਮਹਿਰਾਜ ਸਾਡੇ ਸਪੈਸ਼ਲ ਸੱਦੇ ਤੇ ਸਾਨੂੰ ਮਿਲਣ ਵਾਸਤੇ ਆਏ ਹੈ ਤੇ ਬਹੁਤ ਹੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਜਿਹੜੇ ਗੀਤ ਹੈ ਪੁਰਾਣੇ ਸਮੇਂ ਤੋਂ ਅਸੀਂ ਬਨੇਰਾਂ ਤੇ ਵੱਜਦੇ ਸੁਣਦੇ ਹਾਂ ਤੇ ਮੇਰੇ ਨਾਲ ਗੁਰਵਿੰਦਰ ਸਿੰਘ ਜੀ ਮਾਨਸਈਆ, ਉਹਨਾਂ ਨੂੰ ਵੀ ਸਪੈਸ਼ਲ ਸੱਦੇ ਤੇ ਅਸੀਂ ਇੱਥੇ ਬੁਲਾਇਆ।
ਹਾਂਜੀ। ਜੀ।
ਸੋ ਗੱਲਬਾਤ ਕਰਦੇ ਹਾਂ ਬਿੱਕਰ ਸਿੰਘ ਜੀ ਮਹਿਰਾਜ ਨਾਲ ਤੇ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਕਿ ਤੁਹਾਨੂੰ ਇਹ ਗੀਤ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ?
ਦੇਖੋ ਜੀ, ਗੀਤ ਮੈਂ ਪੜ੍ਹਦਾ ਹੀ ਹੁੰਦਾ ਸੀ ਅੱਠਵੀਂ ਨੌਵੀਂ 'ਚ ਜਦੋਂ ਮੈਨੂੰ ਇਹ ਸ਼ੌਕ ਪਿਆ।
ਹਾਂਜੀ।
ਅਤੇ ਸ਼ੌਕ ਕਿੱਥੋਂ ਪਿਆ ਵੀ ਉਹਨਾਂ ਦਿਨਾਂ ਵਿੱਚ ਅਖਾੜੇ ਬਹੁਤ ਪਿੰਡਾਂ ਵਿੱਚ ਲੱਗਦੇ ਸੀ।
ਜਿਵੇਂ ਆਪਣੇ ਮੁਹੰਮਦ ਸਦੀਕ, ਆਪਣੇ ਕੁਲਦੀਪ ਮਾਣਕ ਵਗੈਰਾ, ਸਰਦਾਰ ਸੰਧੂ ਵਗੈਰਾ।
ਹਾਂ, ਮੁਹੰਮਦ ਸਦੀਕ, ਮੁਹੰਮਦ ਸਦੀਕ, ਕੁਲਦੀਪ ਮਾਣਕ ਜੀ, ਕਰਤਾਰ ਰਮਲਾ ਜੀ, ਸੁਰਿੰਦਰ ਸ਼ਿੰਦਾ ਜੀ, ਇਹਨਾਂ ਦੇ ਅਖਾੜੇ ਬਹੁਤ ਲੱਗਦੇ ਸੀ।
ਹਾਂਜੀ।
ਅਖਾੜੇ ਦੇਖਣ ਦਾ ਬਹੁਤ ਸ਼ੌਕ ਸੀ।
ਹੂੰ।
ਅਤੇ ਫਿਰ ਜਦੋਂ ਅਖਾੜੇ ਦੇਖਣ ਜਾਣਾ ਤਾਂ ਜਦੋਂ ਗਾਇਕ ਨੇ, ਸਿੰਗਰ ਨੇ ਗੀਤ ਗਾ ਕੇ ਹਟਣਾ ਤਾਂ ਗੀਤਕਾਰ ਦਾ ਨਾਮ ਬੋਲਦਾ ਲਾਸਟ ਵਿੱਚ, ਉਦੋਂ ਫਿਰ ਸਾਡੇ ਮਨ 'ਚ ਵੀ ਆਉਂਦਾ ਵੀ ਸਾਡਾ ਅਸੀਂ ਵੀ ਗੀਤ ਲਿਖੀਏ ਅਤੇ ਸਾਡਾ ਨਾਂ ਵੀ ਇਸ ਤਰ੍ਹਾਂ ਬੋਲਿਆ ਕਰੇ। ਉੱਥੋਂ ਫਿਰ ਸ਼ੌਕ ਪੈ ਗਿਆ, ਸ਼ੌਕ ਵੱਧਦਾ ਵੱਧਦਾ ਵੱਧ ਗਿਆ।
ਸਾਰਿਆਂ ਤੋਂ ਪਹਿਲਾਂ ਤੁਸੀਂ ਕਿਹੜਾ ਗੀਤ ਲਿਖਿਆ ਤੇ ਕਿਸ ਨੇ ਗਾਇਆ?
ਸਾਰਿਆਂ ਤੋਂ ਪਹਿਲਾਂ ਮੇਰਾ ਗੀਤ ਬਲਵਿੰਦਰ ਭਗਤਾ ਜੀ ਹੈ, ਮਾਣਕ ਸਾਹਿਬ ਦੇ ਸ਼ਾਗਿਰਦ ਨੇ ਉਹ, ਉਹਨਾਂ ਨੇ ਗਾਇਆ ਸੀ। ਮੇਰੇ ਕਾਫੀ ਗੀਤ ਉਹਨਾਂ ਨੇ ਰਿਕਾਰਡ ਕਰਵਾਏ। ਉਦੋਂ ਕੈਸਟ ਕਲਚਰ ਚੱਲਦਾ ਸੀ, ਕੈਸਟਾਂ ਦਾ ਯੁੱਗ ਸੀ। ਸਾਰੀਆਂ ਹੀ ਕੈਸਟਾਂ ਦੇ, ਤਿੰਨੇ ਕੈਸਟਾਂ ਵਿੱਚ ਮੇਰੇ ਗੀਤ ਸੀ।
ਹੂੰ।
ਉਸ ਤੋਂ ਬਾਅਦ ਜਿਹੜਾ ਹੈਗਾ ਮਾਣਕ ਸਾਹਿਬ ਨੇ, ਕੁਲਦੀਪ ਮਾਣਕ ਜੀ ਨੇ ਮੇਰਾ ਗੀਤ ਗਾਤਾ, ਧਾਰਮਿਕ ਗਾਈ ਗੀਤ, ਸਿੱਖੀ ਦੀਆਂ ਜੜ੍ਹਾਂ ਪਤਾਲ ਜ਼ਾਲਮ ਪੁੱਟ ਸਕਦਾ ਨਹੀਂ।
ਇਹ ਕੁਲਦੀਪ ਮਾਣਕ ਨੇ ਤੁਹਾਡਾ ਇਹ ਗੀਤ ਗਾਇਆ।
ਹਾਂਜੀ, ਇਹ ਸਭ ਤੋਂ ਪਹਿਲਾ ਗੀਤ ਮਾਣਕ ਜੀ ਨੇ ਗਾਇਆ। ਉਸ ਤੋਂ ਬਾਅਦ ਹੋਰ ਵੀ ਗਾਏ ਨੇ, ਲੇਕਿਨ ਸਭ ਤੋਂ ਪਹਿਲਾਂ ਮਾਣਕ ਜੀ ਨੇ ਮੇਰਾ ਇਹ ਗੀਤ ਗਾਇਆ ਸੀ।
ਤੇ ਇਹ ਦੱਸੋ, ਜਦੋਂ ਤੁਹਾਡਾ ਪਹਿਲਾ ਗੀਤ ਰਿਕਾਰਡ ਹੋਇਆ ਤੇ ਤੁਸੀਂ ਉਹਦੇ 'ਚ ਲਿਖਿਆ, ਤੁਹਾਡਾ ਸੁਣਿਆ ਵੀ ਤੁਹਾਡੇ ਪਿੰਡ ਦਾ ਨਾਂ, ਤੁਹਾਡਾ ਆਪਣਾ ਨਾਂ ਉਹਦੇ ਵਿੱਚ ਆਇਆ ਤੇ ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋਈ?
ਜੀ। ਹਾਂਜੀ। ਹਾਂਜੀ ਹਾਂਜੀ। ਖੁਸ਼ੀ ਤਾਂ ਜੀ ਦੇਖੋ ਪਤਾ ਕੀ ਗੱਲ ਹੈ ਵੀ ਦੂਸਰਾ ਰਾਈਟਰ ਜਿਹੜਾ ਡਾਇਰੈਕਟਰ ਦਾ ਨਾਮ ਬੋਲਦਾ ਸੀ ਗੀਤਾਂ ਦੇ ਵਿੱਚ, ਮਨ ਤਾਂ ਉਦੋਂ ਹੀ ਖੁਸ਼ ਹੁੰਦਾ ਸੀ।
ਹੂੰ।
ਅਤੇ ਜਦੋਂ ਸਾਡਾ ਆਪਦਾ ਖੁਦ ਨਾਂ ਆਉਣ ਲੱਗ ਗਿਆ, ਖੁਦ ਪਿੰਡ ਦਾ ਨਾਂ ਆਉਣ ਲੱਗ ਗਿਆ, ਫਿਰ ਤਾਂ ਖੁਸ਼ੀ ਹੋਣੀ ਹੋਣੀ ਹੈ। ਬਹੁਤ ਖੁਸ਼ੀ ਹੋਈ ਜੀ।
ਤੇ ਇਹ ਇੱਕ ਇਹ ਦੱਸੋ ਵੀ ਤੁਹਾਡਾ ਸਭ ਤੋਂ ਜਿਹਨੂੰ ਤੁਹਾਨੂੰ ਹਰਮਨ ਪਿਆਰਾ ਗੀਤ ਲੱਗਿਆ, ਜਿਹਦੇ ਕਰਕੇ ਤੁਹਾਡੀ ਬਤੌਰ ਇੱਕ ਗੀਤਕਾਰ ਇੱਕ ਚੜ੍ਹਾਈ ਹੋਈ, ਜਿਹਦੇ ਵਿੱਚ ਤੁਹਾਡੇ ਨਗਰ ਦਾ ਨਾਮ ਮਹਿਰਾਜ ਮਕਬੂਲ ਹੋਇਆ, ਉਹ ਕਿਹੜਾ ਗੀਤ ਸੀਗਾ?
ਹਾਂਜੀ। ਹਾਂਜੀ ਹਾਂਜੀ, ਗੱਲ ਇਸ ਤਰ੍ਹਾਂ ਹੁੰਦੀ ਹੈ ਜੀ, ਸਰੋਤਿਆਂ 'ਤੇ ਨਿਰਭਰ ਕਰਦਾ ਹੁੰਦਾ ਇਹ ਵੀ ਸਰੋਤੇ ਜੇ ਕੋਈ ਲਿਖੀ ਹੋਈ ਚੀਜ਼ ਹੈ ਉਹਨੂੰ ਪੜ੍ਹ ਕੇ ਕਹਿਣ ਵੀ ਹਾਂ ਬਹੁਤ ਵਧੀਆ ਲਿਖਿਆ, ਅਤੇ ਗੀਤ ਨੂੰ ਜਿਹੜਾ ਸੁਣ ਕੇ ਕਹਿਣ ਵੀ ਹਾਂ ਬਹੁਤ ਸੋਹਣਾ ਗੀਤ ਜਿਹੜਾ ਹੈਗਾ ਗਾਇਆ, ਲਿਖਿਆ ਵੀ ਵਧੀਆ ਔਰ ਗਾਇਆ ਵੀ ਵਧੀਆ। ਉਹ ਮੇਰੇ ਹਿਸਾਬ ਨਾਲ ਗੀਤਾਂ ਜਿਹੜਾ ਗੀਤਕਾਰ ਹੁੰਦਾ ਉਹਨੂੰ ਸਾਰੇ ਗੀਤ ਹੀ ਵਧੀਆ ਲੱਗਦੇ ਹੁੰਦੇ, ਪੁੱਤਾਂ ਵਰਗੇ ਹੁੰਦੇ ਆ।
ਹੂੰ।
ਲੇਕਿਨ ਜਿਹੜਾ ਸੌ ਦੇ ਨੋਟ ਨੇ ਬਹੁਤ ਨਾਂ ਜਿਹੜਾ ਹੈਗਾ ਖੱਟਿਆ, ਨਾਂ ਕਮਾਇਆ, ਅਤੇ ਮੇਰਾ ਵੀ ਨਾਂ ਜਿਹੜਾ ਹੈਗਾ ਕਾਫੀ ਇਸ ਨਾਲ ਪ੍ਰਚਲਿਤ ਹੋਇਆ ਸਰੋਤਿਆਂ ਦੇ ਵਿੱਚ। ਬਾਕੀ ਗੀਤ ਹੋਰ ਕਾਫੀ ਪ੍ਰਚਲਿਤ ਹੋਏ ਨੇ, ਲੇਕਿਨ ਸੌ ਦਾ ਨੋਟ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਜਾਣਿਆ।
ਹਾਂ, ਅਸੀਂ ਸੌ ਦੇ ਨੋਟ ਬਾਰੇ ਤੁਹਾਨੂੰ ਸਪੈਸ਼ਲੀ ਪੁੱਛ ਰਹੇ ਸੀਗੇ ਵੀ ਸੌ ਦਾ ਜਿਹੜਾ ਨੋਟ ਲਿਖਣ ਦਾ ਤੁਹਾਨੂੰ ਫੁਰਨਾ ਕਿਵੇਂ ਹੋਇਆ ਤੇ ਇੰਨੀ ਤੁਕਬੰਦੀ ਤੇ ਇੱਕ ਸੌ ਰੁਪਏ ਦਾ ਹਿਸਾਬ ਕਿਤਾਬ ਦਿਓਰ ਦਾ ਭਰਜਾਈ ਨੇ ਦਿਓਰ ਨੂੰ ਪੁੱਛਣਾ ਹੈ ਤਾਂ ਬਹੁਤ ਔਖਾ ਕੰਮ, ਤੇ ਕਿਸ ਤਰੀਕੇ ਨਾਲ ਤੁਕਬੰਦੀ ਹੋਈ ਤੇ ਕਿਸ ਤਰੀਕੇ ਨਾਲ ਤੁਸੀਂ ਉਸ ਨੂੰ ਗੀਤ ਨੂੰ ਲਿਖਿਆ?
ਹਾਂਜੀ ਜੀ, ਹਾਂਜੀ ਹਾਂਜੀ ਜੀ, ਹਾਂਜੀ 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 ਜੀ ਜੀ ਜੀ। ਦੇਖੋ ਜੀ, ਗੱਲ ਇਹ ਹੈ ਵੀ ਸੌ ਦੇ ਨੋਟ ਦਾ ਪਹਿਲਾਂ ਮੈਂ ਆਈਡੀਆ ਦੱਸਦਾ ਵੀ ਮੈਨੂੰ ਕਿਵੇਂ ਇਹ ਫੁਰਨਾ ਫੁਰਿਆ ਵੀ ਇਸ ਤਰ੍ਹਾਂ ਦਾ ਗੀਤ ਲਿਖਿਆ ਜਾਵੇ। ਸਾਡੇ ਗੀਤਕਾਰ ਸੀ ਇੱਕ ਅਨਪੜ੍ਹ ਆਸੀ ਵਾਲੇ, ਬਚਿੱਤਰ ਅਨਪੜ੍ਹ ਜੀ ਪੂਰਾ ਨਾਂ ਸੀ ਉਹਨਾਂ ਦਾ।
ਪਚੱਤਰ ਅੱਸੀ ਅਨਪੜ੍ਹ ਵਾਲੇ ਭਾਈ ਜੀ।
ਹਾਂ, ਉਹ ਕਾਮਰੇਡਾਂ ਦੀਆਂ ਸਟੇਜਾਂ ਕਰਦੇ ਹੁੰਦੇ ਸੀ ਅਤੇ ਜਦੋਂ ਉਹ ਕੋਈ ਜਿਹੜਾ ਹੈਗਾ ਮੁੰਡਿਆਂ ਦੇ ਲੇਡੀਜ਼ ਵਾਲੇ ਕੱਪੜੇ ਪਵਾ ਕੇ ਗੀਤ ਗਾਉਂਦੇ ਹੁੰਦੇ ਸਟੇਜਾਂ 'ਤੇ, ਫਿਰ ਉਹ ਕਿਸੇ ਉਹ ਉਸ ਜ਼ਿਮੀਂਦਾਰ ਭਰਾ ਦਾ ਵਰਣਨ ਕਰਦੇ ਨੇ ਗੀਤ ਰਾਹੀਂ ਵੀ ਉਹ ਕੋਈ ਆਪਦੀ ਜਿਣਸ ਲੈ ਕੇ ਜਾਂਦਾ ਮੰਡੀ ਦੇ ਵਿੱਚ ਵੇਚਣ ਵਾ ਵਾਸਤੇ, ਚਾਹੇ ਨਰਮਾ ਲਾ ਲਓ, ਕਪਾਹ ਲਾ ਲਓ, ਝੋਨਾ ਲਾ ਲਓ, ਕਣਕ ਲਾ ਲਓ, ਕੁਛ ਵੀ ਲੈ ਕੇ ਜਾਂਦਾ। ਤਾਂ ਫਿਰ ਉਹ ਉਹਨੂੰ ਬਚਦਾ ਬਚਾਉਂਦਾ ਵਿਚਾਰੇ ਨੂੰ ਕੁਛ ਨਹੀਂ, ਉਹ ਸਾਰੇ ਕੁਛ ਡਾਕਟਰਾਂ ਦੇ ਪੈਸੇ ਦੇ ਆਉਂਦਾ, ਕੁਛ ਆੜ੍ਹਤੀਆਂ ਤੋਂ ਐਡਵਾਂਸ ਲਿਆਂਦੇ ਹੁੰਦੇ ਆ, ਉਹ ਕੱਟੇ ਜਾਂਦੇ ਆ, ਕੁਛ ਜਿਹੜਾ ਹੈਗਾ ਲੀੜੇ ਕੱਪੜੇ ਵਾਲਿਆਂ ਦੇ, ਮਤਲਬ ਸਾਰੇ ਦੇ ਸਾਰੇ ਪੈਸੇ, ਉਹਦੇ ਪੱਲੇ ਕੁਛ ਨਹੀਂ ਪੈਂਦਾ।
ਹੂੰ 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 ਹੂੰ
ਫਿਰ ਘਰ ਵਾਲੀ ਉਹਦੇ ਕੋਲੋਂ ਹਿਸਾਬ ਪੁੱਛਦੀ ਹੈ ਵੀ ਤੂੰ ਜਿਣਸ ਲੈ ਕੇ ਗਿਆ ਸੀ ਮੰਡੀ ਦੇ ਵਿੱਚ, ਵੀ ਕੀ ਵੇਚ ਵੱਟ ਕੇ ਲਿਆ ਸਾਨੂੰ ਦੱਸ।
ਹੂੰ
ਤਾਂ ਉੱਥੋਂ ਫਿਰ ਮੈਂ ਇਹ ਆਈਡੀਆ ਲਿਆ, ਫਿਰ ਮੈਂ ਸੋਚਿਆ ਵੀ ਇਹ ਇਹਦੇ ਵਿੱਚ ਪਾਤਰ ਕਿਹੜੇ ਕਿਹੜੇ ਲਏ ਜਾਣ, ਵੀ ਜੇ ਮਾਂ ਅਤੇ ਪੁੱਤ ਦੀ ਗੱਲਬਾਤ ਕਰਦਾ ਸੀ ਤਾਂ ਫਿਰ ਨੋਕ ਝੋਕ ਨਹੀਂ ਸੀ ਹੋਣੀ, ਅਤੇ ਜੇਠ ਭਰਜਾਈ ਦੀ ਨਹੀਂ ਇੰਨੀ ਦਾਲ ਗਲਦੀ ਹੁੰਦੀ, ਘੱਟ ਬਣਦੀ ਹੁੰਦੀ ਹੈ।
ਹੂੰ ਹੂੰ ਘੱਟ ਬਣਦੀ ਆ ਉਸ ਵਿੱਚ। ਠੀਕ ਹੈ।
ਫਿਰ ਮੈਂ ਇਹ ਗੀਤ ਦਿਓਰ ਅਤੇ ਭਰਜਾਈ 'ਤੇ ਲਿਖਿਆ ਜੀ ਅਤੇ ਉਹ ਸਦੀਕ ਸਾਹਿਬ ਨੂੰ ਦਿੱਤਾ ਤਾਂ ਫਿਰ ਕਾਫੀ ਮਕਬੂਲ ਹੋਇਆ ਜੀ।
ਤੇ ਇਹ ਸਾਡੇ ਇੱਥੇ ਮਾਈਸਰਖਾਨੇ ਮੇਲਾ ਲੱਗਦਾ, ਜੋ ਤੁਹਾਡੀ ਇਹ ਕੈਸਟ ਆਈ ਨਾ ਤੇ ਘੰਟੇ ਘੰਟੇ ਬਾਅਦ ਉਹ ਕੈਸਟ ਖਤਮ ਹੋ ਜਾ ਕਰੇ ਤੇ ਉੱਥੋਂ ਉੱਥੇ ਵਿਕ ਜਾ ਕਰੇ, ਉਹ ਫਿਰ ਬਠਿੰਡੇ ਤੋਂ ਲੈ ਕੇ ਆਇਆ ਕਰਨ, ਫਿਰ ਕੈਸਟ ਵਿਕ ਜਾ, ਫਿਰ ਬਠਿੰਡੇ ਤੋਂ ਲੈ ਕੇ ਆਇਆ ਕਰਨ।
ਜੀ ਹਾਂਜੀ ਜੀ ਜੀ।
ਤੇ ਉਹ ਮਤਲਬ ਹਰੇਕ ਪ੍ਰੋਗਰਾਮ ਦੇ ਵਿੱਚ ਅੱਜ ਵੀ ਜਿਹੜਾ ਇਹ ਗੀਤ ਆ ਸੌ ਦਾ ਨੋਟ, ਉਹ ਕਿਹੜਾ ਵਿਆਹ ਉਹਦੇ ਮੈਂ ਕਹਿਣਾ ਵਿਆਹ ਸੰਪੂਰਨ ਨਹੀਂ ਹੁੰਦਾ ਜਿੰਨਾ ਤੁਹਾਡੇ ਸੌ ਦਾ ਨੋਟ ਹੈ ਜਿਹੜਾ ਲਿਖਿਆ ਉਹ ਪ੍ਰੋਗਰਾਮ 'ਤੇ ਵੱਜਦਾ ਨਹੀਂ। ਤੇ ਇੱਕ ਇਹ ਦੱਸੋ ਤੇ ਹੋਰ ਤੁਹਾਡੇ ਜਿਹੜੇ ਗੀਤ ਹੈ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਏ ਤੇ ਸਭ ਤੋਂ ਵੱਧ ਕਿਹੜੇ ਕਲਾਕਾਰ ਨੇ ਤੁਹਾਡੇ ਗੀਤ ਗਾਏ?
ਹਾਂਜੀ, ਮੇਰੇ ਗੀਤ ਤਕਰੀਬਨ ਕਾਫੀ ਕਲਾਕਾਰਾਂ ਨੇ ਗਾਏ ਆ, ਜਿਨ੍ਹਾਂ ਤੋਂ ਉੱਪਰੋਂ ਲੈ ਕੇ ਮੈਂ ਥੱਲੇ ਤੱਕ ਜਿਹੜਾ ਸਾਰਿਆਂ ਦਾ ਜ਼ਿਕਰ ਕਰ ਦਿੰਦਾ।
ਹਾਂ, ਠੀਕ ਹੈ।
ਸਦੀਕ ਸਾਹਿਬ ਹੋ ਗਏ, ਮਾਣਕ ਜੀ ਹੋ ਗਏ, ਕਰਤਾਰ ਰਮਲਾ ਜੀ ਹੋ ਗਏ, ਦਿਲਸ਼ਾਦ ਅਖਤਰ ਜੀ ਹੋ ਗਏ, ਪਰਮਿੰਦਰ ਸੰਧੂ ਜੀ ਹੋ ਗਏ, ਸੁਚੇਤ ਬਾਲਾ ਅਤੇ ਆਪਣਾ ਕਰਮਜੀਤ ਰੰਧਾਵਾ, ਬਲਕਾਰ ਸਿੱਧੂ, ਮੇਜਰ ਰਾਜਸਥਾਨੀ, ਰਾਜਾ ਸਿੱਧੂ, ਜੋਤੀ ਗਿੱਲ ਅਤੇ ਅਲੀ ਬ੍ਰਦਰ।
ਹੂੰ
ਅਲੀ ਬ੍ਰਦਰ ਕਾਫੀ ਛੋਟੇ ਲੜਕੇ ਹੈ, ਉਹ ਬਹੁਤ ਅੱਗੇ ਲੰਘ ਗਏ, ਉਹਨਾਂ ਨੇ ਵੀ ਮੇਰਾ ਗੀਤ ਗਾਇਆ। ਅਤੇ ਇਸ ਤੋਂ ਬਾਅਦ ਹੋਰ ਵੀ ਕਈ ਕਲਾਕਾਰਾਂ ਦੀਆਂ ਆਵਾਜ਼ਾਂ ਵਿੱਚ ਜਿਹੜੇ ਆਉਣ ਵਾਲੇ ਗੀਤ ਨੇ।
ਤੁਹਾਡਾ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਗੀਤ ਹੈ ਤੇ ਬਲਕਾਰ ਸਿੱਧੂ ਨੇ ਗਾਇਆ, ਉਹ ਗੀਤ ਦੇ ਸਾਨੂੰ ਦੱਸੋ ਵੀ ਕਿਹੜਾ ਗੀਤ ਸੀ ਜਿਹੜਾ ਬਲਕਾਰ ਸਿੱਧੂ ਨੇ ਗਾਇਆ?
ਬਲਕਾਰ ਸਿੱਧੂ ਨੇ ਜੀ ਮੇਰੇ ਛੇ ਗੀਤ ਗਾਏ ਨੇ, ਉਹਦੇ ਚੋਂ ਗੀਤ ਤਾਂ ਸਾਰੇ ਹੀ ਵਧੀਆ ਨੇ, ਲੇਕਿਨ ਜਿਹੜਾ ਖੌਰੇ ਕਦਰੱਬਾ ਹੋਣਗੇ ਵਿਛੜਿਆਂ ਦੇ ਮੇਲੇ, ਇਹ ਗੀਤ ਬਹੁਤ ਚੱਲਿਆ ਜੀ।
ਅੱਛਾ ਜੀ।
ਹੂੰ।
ਤੇ ਨਛੱਤਰ ਛੱਤੇ ਨੇ ਵੀ ਤੁਸੀਂ ਕਹਿੰਦੇ ਤੁਹਾਡੇ ਗੀਤ ਗਾਏ ਨੇ?
ਨਹੀਂ, ਨਛੱਤਰ ਛੱਤੇ ਨੇ ਮੇਰੇ ਗੀਤ ਨਹੀਂ ਗਾਏ ਜੀ, ਲੇਕਿਨ ਉਹਨਾਂ ਨਾਲ ਮੇਰਾ ਵਧੀਆ ਵਾਹ ਵਾਸਤਾ ਰਿਹਾ ਹੈਗਾ ਅਤੇ ਉਹ ਉਸ ਵੇਲੇ ਇਸ ਤਰ੍ਹਾਂ ਵੀ ਕਾਫੀ ਸਿੰਗਰ ਮੇਰੇ ਸੰਪਰਕ ਵਿੱਚ ਸੀਗੇ ਅਤੇ ਉਹਨਾਂ ਨਾਲ ਇਸ ਵਿਸ਼ੇ 'ਤੇ ਕੋਈ ਗੱਲ ਹੀ ਨਹੀਂ ਹੋਈ ਕਦੇ।
ਸ- ਦੇਖੋ ਹੁਣ ਇਹ ਸੋਹਣਾ ਸਮਾਂ ਪੁਰਾਣਾ ਹੋ ਗਿਆ ਸੌ ਦੇ ਨੋਟ ਵਾਲਾ।
ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਦਿਓਰ ਭਰਜਾਈ ਜਾਂ ਆਪਣਾ ਜੇਠ ਨਣਦ ਭਰਜਾਈ, ਇਹ ਜਿਹੜੇ ਟ੍ਰੈਂਡ ਹੁਣ ਖਤਮ ਹੋ ਗਿਆ ਕਿ ਆਪਾਂ ਸੁਣਦੇ ਨਹੀਂ ਆਪਦੇ ਜਿਹੜੇ ਹੈ ਸਾਡਾ ਸੱਭਿਆਚਾਰ, ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਅੱਜ ਖਤਮ ਹੋ ਚੁੱਕੀਆਂ।
ਜੀ, ਹਾਂਜੀ ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਫਿਰ ਕਿਹੜੇ ਵਿਸ਼ਿਆਂ ਤੁਸੀਂ ਗੀਤ ਲਿਖਦੇ ਹੋ?
ਹਾਂਜੀ। ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਮੈਂ ਇਹ ਤੋਂ ਪਹਿਲਾਂ ਗੀਤ ਲਿਖੇ ਨੇ ਉਹ ਅਸ਼ਲੀਲਤਾ ਤੋਂ ਕਾਫੀ ਦੂਰ ਨੇ।
ਬਿਲਕੁਲ ਬਿਲਕੁਲ।
ਹਾਂ, ਅਗਰ ਜੇ ਮੈਂ ਹੁਣ ਉਹੀ ਜਿਹੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ ਜੇ ਮੈਂ ਲਿਖੂੰਗਾ ਤਾਂ ਫਿਰ ਥੋੜ੍ਹੀ ਜਿਹੀ ਉਂਗਲ ਉੱਠੂਗੀ, ਕਿੰਤੂ ਪਰੰਤੂ ਹੋਊਗਾ। ਇਸ ਕਰਕੇ ਥੋੜ੍ਹਾ ਜਿਹਾ ਸੰਕੋਚ ਕਰੀਦਾ ਇਹਨਾਂ ਚੀਜ਼ਾਂ ਲਿਖਣ ਤੋਂ।
ਤੇ ਵ- ਵੈਸੇ ਲਿਖ ਰਹੇ ਹੋ ਗੀਤ ਅੱਜ ਵੀ?
ਹਾਂ, ਲਿਖ ਰਹੇ ਹਾਂ ਜੀ। ਉਹ ਮਤਲਬ ਜਿਸ ਤਰ੍ਹਾਂ ਪਹਿਲਾਂ ਤਾਂ ਸਾਡਾ ਕੋਈ ਹੈ ਗੀਤ ਲਿਖਣ ਦਾ ਕਲਮ, ਜਿਹੇ ਜਿਹੇ ਪਹਿਲਾਂ ਗੀਤ ਲਿਖੇ ਹੈ ਕਲਮ ਨੇ, ਉਹੀ ਜਿਹੜਾ ਹੈਗਾ ਲਿਖ ਰਹੇ ਹਾਂ। ਅਤੇ ਬਹੁਤਾ ਜਿਹੜਾ ਹੈਗਾ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਚੱਲਦਾ ਹੈਗਾ ਉਹੋ ਜਿਹਾ ਲਿਖਣ ਦੀ ਕੋਸ਼ਿਸ਼ ਨਹੀਂ ਕਰੀ।
ਤੇ ਦੇਖੋ ਪੁਰਾਣੇ ਸਮੇਂ ਦੀ ਗਾਇਕੀ ਤੇ ਅੱਜ ਦੀ ਗਾਇਕੀ ਜਾਂ ਉਦੋਂ ਦੇ ਗੀਤਕਾਰ, ਤੁਸੀਂ ਪੁਰਾਣੇ ਗੀਤਕਾਰ ਹੋ ਤੇ ਅੱਜ ਵੀ ਲਿਖ ਰਹੇ ਹੋ, ਤੇ ਤੁਹਾਨੂੰ ਇਹ ਕੋਈ ਸਮੱਸਿਆ ਆ ਰਹੀ ਹੈ?
ਹਾਂਜੀ ਹਾਂਜੀ। ਸਮੱਸਿਆ ਹੈ ਜੀ, ਸਮੱਸਿਆ ਪੂਰੀ ਆ ਰਹੀ ਹੈ, ਥੋੜ੍ਹੀ ਨਹੀਂ ਆ ਰਹੀ, ਪੂਰੀ ਆ ਰਹੀ ਹੈ।
ਹਾਂਜੀ,
ਕਿਉਂਕਿ ਜਿਹੜੇ ਸਮੇਂ ਦੇ ਅਸੀਂ ਗੀਤਕਾਰ ਹਾਂ ਜਾਂ ਜੋ ਲਿਖ ਲਿਖਦੇ ਸੀ, ਲੇਕਿਨ ਜਿਹੜੇ ਅੱਜ ਦੇ ਕੁਛ ਗਾਇਕ ਵੀ ਹੈਗੇ ਨੇ ਇਹੋ ਜਿਹੇ ਜਿਹੜੇ ਨਹੀਂ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਸਾਡੇ ਗੀਤਾਂ ਨੂੰ, ਅਤੇ ਕੁਛ ਸਰੋਤੇ ਵੀ ਹੈਗੇ ਇਹੋ ਜਿਹੇ ਜਿਹੜੇ ਨਹੀਂ ਪਸੰਦ ਕਰਦੇ ਨਾ। ਮੈਂ ਚਾਹੁੰਦਾ ਵੀ ਇਹ ਚੀਜ਼ਾਂ ਨਾ ਹੋਣ, ਮਤਲਬ ਜਿਹੜਾ ਹੈਗਾ ਜਿਸ ਤਰ੍ਹਾਂ ਦਾ ਆਪਣਾ ਪੰਜਾਬੀ ਸੱਭਿਆਚਾਰ ਪੁਰਾਣਾ ਵਿਰਸਾ ਹੈ ਆਪਣਾ, ਤਾਂ ਉਹੀ ਚੀਜ਼ਾਂ ਜਿਹੜੀਆਂ ਲਿਖੀਆਂ ਜਾਣ, ਉਹੀ ਸੁਣੀਆਂ ਜਾਣ, ਉਹੀ ਗਾਈਆਂ ਜਾਣ ਜੀ।
ਬਿਲਕੁਲ ਜੀ ਬਿਲਕੁਲ। ਤੇ ਤੁਹਾਡਾ ਹੁਣ ਐਂਡ ਦੇ ਵਿੱਚ ਤੁਸੀਂ ਕਿਹੜਾ ਗੀਤ ਲਿਖਿਆ, ਉਹਦੇ ਦੋ ਬੋਲ ਸਾਨੂੰ ਬੋਲ ਕੇ ਸੁਣਾ ਦਿਓ, ਕੋਈ ਲੇਟੈਸਟ ਜਿਹੜਾ ਤੁਸੀਂ ਗੀਤ ਲਿਖਿਆ।
ਐਂਡ ਦੇ ਵਿੱਚ ਤਾਂ ਹੁਣ ਕਾਫੀ ਗੀਤ ਲਿਖੇ ਨੇ ਜੀ, ਲੇਕਿਨ ਇਸ ਤਰ੍ਹਾਂ।
ਲੇਟੈਸਟ ਜਿਹੜਾ ਪਿੱਛੇ ਗੀਤ ਲਿਖਿਆ ਸੀ, ਬਿਲਕੁਲ ਐ ਕਹਿੰਦੇ ਵੀ ਅੱਜ ਆ ਤੁਹਾਡੀ ਪ੍ਰੋਸੈਸ ਦੇ ਵਿੱਚ ਆ ਲਿਖ ਰਹੇ ਹੋ, ਤੁਹਾਡਾ ਗੀਤ ਅਧੂਰਾ, ਉਹਦੇ ਕੋਈ ਦੋ ਲਾਈਨਾਂ।
ਹਾਂਜੀ, ਮੈਂ ਇੱਕ ਗੀਤ ਲਿਖ ਰਿਹਾ ਜੀ, ਉਹ ਉਹਦਾ ਇਸ ਤਰ੍ਹਾਂ ਹੈਗਾ ਵੀ ਮੈਂ ਕੁੜੀਆਂ ਬਾਰੇ ਗੀਤ ਪਹਿਲਾਂ ਵੀ ਕਾਫੀ ਲਿਖੇ ਨੇ। ਇੱਕ ਚੰਗੀ ਕੁੜੀ ਦੀ ਗੱਲਬਾਤ ਜਿਹੜਾ ਹੈਗਾ ਵੀ ਜਿਸ ਤਰ੍ਹਾਂ ਉਹਨੇ ਆਪਦੇ ਮਾਂ ਪਿਓ ਦਾ ਹਰ ਇੱਕ ਕਹਿਣਾ ਮੰਨਿਆ, ਪ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਇਆ, ਮਾਂ ਪਿਓ ਦੀ ਰਜ਼ਾ ਵਿੱਚ ਰਹੀ ਹੈ। ਲੇਕਿਨ ਜਿਸ ਦਿਨ ਉਹਦਾ ਕੋਈ ਵਿਆਹ ਸ਼ਾਦੀ ਹੁੰਦੀ ਹੈ ਤਾਂ ਉਹਦੇ ਚੰਗਾਪਣ ਦੇਖ ਕੇ ਉਹਦੀ ਮਾਂ ਕਹਿੰਦੀ ਹੈ ਵੀ ਜੇ ਮਤਲਬ ਇਹ ਆਪਣੀ ਪਰੰਪਰਾ ਨਾ ਹੁੰਦੀ ਵਿਆਹ ਦੀ ਜਾਂ ਇਹ ਰੀਤ ਰਿਵਾਜ ਨਾ ਹੁੰਦੇ ਤਾਂ ਮੈਂ ਤੈਨੂੰ ਵਿਆਹੁੰਦੀ ਨਾ। ਤਾਂ ਉਹਦੇ ਮੈਂ ਮੇਰਾ ਗੀਤ ਪੂਰਾ ਹੋਣ ਵਾਲਾ, ਮੈਂ ਸਤਾਈ ਸਤਾਈ ਤੁਹਾਨੂੰ ਸੁਣਾ ਦਿੰਦਾ ਹੈਗਾ।
ਹਾਂਜੀ,
ਬਾਬਲ ਅੱਜ ਧੀਏ ਤੇਰਾ ਕਾਜ ਰਚਾਇਆ ਏ, ਬਾਬਲ ਦੀ ਪੱਗ ਨੂੰ ਤੂੰ ਕੋਈ ਦਾਗ ਨਾ ਲਾਇਆ ਏ। ਹੁੰਦੀ ਜੇ ਰੀਤ ਨਾ ਇਹ, ਹੁੰਦੀ ਜੇ ਰੀਤ ਨਾ ਇਹ, ਹੋਰਾਂ ਲੜ ਲਾਉਂਦੀ ਨਾ, ਅਮੜੀ ਦਾ ਬਸ ਜੇ ਚੱਲਦਾ ਧੀਏ ਤੈਨੂੰ ਵਿਆਹੁੰਦੀ ਨਾ।
ਵਾਹ ਜੀ ਵਾਹ, ਬਹੁਤ ਵਧੀਆ ਤੁਹਾਡਾ ਗੀਤ ਹੈ।
ਤੇ ਸਾਡੇ ਨਾਲ ਗੁਰਵਿੰਦਰ ਸਿੰਘ ਜੀ ਮਾਨਸਈਆ, ਤੇ ਇਹ ਵੀ ਯੂਟਿਊਬਰ ਹੈਗੇ।
ਹਾਂਜੀ ਹਾਂਜੀ, ਬੜੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਹਾਂਜੀ।
ਸਾਡੇ ਨਾਲ ਦੇਸਰਾਜ ਜੀ ਸਾਗਰ, ਆਲ ਇੰਡੀਆ ਸਾਈਕਲਿਸਟ ਹੈ, ਨੇਪਾਲ ਭੂਟਾਨ ਸਾਰਾ ਇਹ ਸਾਈਕਲ ਤੇ ਘੁੰਮੇ ਹੈਗੇ।
ਹਾਂਜੀ। ਹਾਂਜੀ। ਹਾਂ, ਸਾਰਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਜੀ।
ਤੇ ਮੈਂ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ, ਰਣਜੀਤ ਸਿੰਘ ਮਠਾੜੂ ਸ ਤੇ ਤੋਂ ਤੁਹਾਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ ਹਾਂਜੀ, ਤੁਹਾਡੇ ਬਾਰੇ ਤਾਂ ਹਰ ਇੱਕ ਜਾਣਦਾ, ਸਾਰੇ ਬੱਚੇ ਬੱਚੇ ਜਾਣਦਾ ਜੀ। ਹਾਂਜੀ। ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।
ਤੇ ਜਿਹੜੇ ਤੁਹਾਨੂੰ ਮਿਲਣ ਦੀ ਸਾਡੀ ਤਾਂਘ ਸੀਗੀ, ਇਹ ਦੋ ਸਾਲ ਤੋਂ ਸਾਡੀ ਇਹ ਪੈਂਡਿੰਗ ਪਈ ਸੀਗੀ, ਆਪਣੀ ਫੋਨ ਤੇ ਗੱਲਬਾਤ ਹੁੰਦੀ ਰਹੀ ਤੇ ਉਹ ਆਪਣਾ ਕੋਈ ਤਾਲਮੇਲ ਨਹੀਂ ਮਿਲਿਆ।
ਹਾਂਜੀ। ਚਲੋ ਪਰਮਾਤਮਾ ਪਰਮਾਤਮਾ ਨੇ ਅੱਜ ਜਿਹੜਾ ਹੈਗਾ ਬੜਾ ਅੱਛਾ ਦਿਨ ਲਿਆਂਦਾ ਹੈ ਤੇ ਹਾਂਜੀ।
ਤੇ ਸੋ ਅਸੀਂ ਤੁਹਾਨੂੰ ਸਾਡੇ ਇੱਥੇ ਪਿੰਡ ਮੈਸਰਖਾਨਾ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਤੇ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਜੀ ਜੀ। ਹਾਂਜੀ ਹਾਂਜੀ, ਤੁਹਾਡਾ ਵੀ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸ਼ੁਕਰੀਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ।